ਹਾਂ, Shilu ਦੀ ਕੋਈ T-shirt ਪਾ ਕੇ ਲੈ ਗਿਆ। ਇੱਕ ਗੱਲ ਪੱਕੀ ਆ ਵੀ ਬਾਹਰ ਹੁੰਦਾ ਕਈ ਵਾਰੀ ਟੀ-ਸ਼ਰਟਾਂ 'ਚ ਵੀ, ਹੋ ਸਕਦਾ ਉਹ ਵੀ ਪਾ ਕੇ ਸਟਾਰ ਬਣ ਜੇ। ਚੱਲ ਕੋਈ ਨਹੀਂ, ਆਪਾਂ ਤਾਂ ਸਾਰ ਲਾਂਗੇ, ਘਰ ਦਾ ਕੰਮ ਹੀ ਆ। ਆ ਗਈ। ਹਾਂ, ਤੂੰ ਤਾਂ ਲੈ ਕੇ ਗਿਆ ਚੰਦਰ, ਤੇਰਾ ਪਹਿਲਾਂ ਨਾਂ ਦੱਸ ਕੀ ਆ? ਕਿਹੜੇ ਪਿੰਡੋਂ ਆਇਆ? ਪ੍ਰਤਾਪਪੁਰ ਵਾਲਾ ਕਾਸ਼ ਟੀ-ਸ਼ਰਟ ਤਾਂ ਲੈ ਕੇ ਗਿਆ। ਇਹ ਫੈਨ ਆ ਕਹਿੰਦੇ Shilu ਦਾ ਵੀ, ਮੇਰੇ ਨਾਲ ਫੋਟੋ ਖਿਚਾਊ ਤੇ ਫੇਰ ਦਊਂਗਾ। ਇਹ ਸਕੀਮ ਲਾ ਗਿਆ ਪਤੰਦਰ। ਆ ਮੁੰਡੇ ਦੀ ਮੂਵੀ ਬਣਾ ਬਾਈ ਕਰਾਂ। ਹਾਂ, ਇਹਨੂੰ ਲੱਭ ਕੇ ਲਿਆਇਆ ਕੌਣ? ਇਹਨੂੰ ਭੱਗੂ ਬੈਲਜੀਅਮ ਲੱਭ ਕੇ ਲਿਆਇਆ। ਇਹ ਵੀ ਬਹੁਤ ਵੱਡੀ ਗੱਲ ਆ ਵੀ ਪਾਲੇ ਬਾਈ। ਹੁਣ ਇਹਦੇ ਫੋਟੋ ਕਰਾਈਏ, ਟੀ-ਸ਼ਰਟ ਆਪਣੇ ਕੋਲੇ ਆਪੇ ਆ ਜਾਣਾ ਬਾਈ ਨੇ। ਹਾਂ ਹਾਂ, ਟੀ-ਸ਼ਰਟ ਦੇ ਕੇ ਫੋਟੋ ਕਰਾ ਦਾਂਗੇ ਗੱਡੀ ਕੋਲੇ, ਉੱਥੇ ਆਪਣੇ ਘਰੇ ਕਰਾ ਦਾਂਗੇ। ਹਾਂ, ਇਹਦੇ ਨਾਲ ਲੈ ਜਾ, ਨਾਲ ਹੀ ਕਰਾ ਦੀ। ਹਾਂ, ਆ ਵਧੀਆ ਗੱਲ ਆ, ਬਹੁਤ ਧੰਨਵਾਦ। ਇੱਕ ਆਂਦਾ ਮੈਨੂੰ ਬਾਈ ਇੱਕ ਅੱਛਾ ਲੱਭ ਜਾਂਦਾ, ਇੰਨਾ ਕੁਛ ਨਹੀਂ ਤੇ ਸਾਰਾ ਕੁਝ ਲੈ ਚੱਲੇ ਆ। Shilu ਵਿਆਹ ਦੇ ਬੰਦੇ ਸੱਜਰਾ ਸੱਜਰਾ ਬੱਧਾ ਤੇ ਵਧਾਈਆਂ ਬਾਈ ਨੂੰ ਜੀਊ ਬੱਲੇ ਵਾਲੇ ਨੂੰ।